ਅਰਜਨ ਕੁੰਗੜ ਦਾ ਬੱਚਾ ਦਿਖਾਉਣ ਲੱਗੇ ਆ ਦੋਸਤੋ। ਹਰਿਆਣੇ ਦੇ ਵਿੱਚੋਂ ਇਹਦੀ ਮਦਰ ਆਈ ਸੀ, ਉਹਦੇ ਪਿੱਛੇ ਆਈ ਸੀਗੀ। ਤਾਂ ਇਹ ਕੁਦਰਤ ਨੇ ਇਹਨੂੰ ਬਣਾਉਣ ਵਿੱਚ ਬੜੇ, ਜਿਵੇਂ ਕਹਿਣ ਤੋਂ ਭਾਵ ਵੀ ਰੀਝਾਂ ਨਾਲ ਬਣਾਇਆ। ਤੁਸੀਂ ਦੇਖ ਸਕਦੇ ਇਹਦਾ ਸਟਰਕਚਰ ਇਹਦੇ। ਹਾਂਜੀ, ਸਵਾਗਤ ਆ ਦੋਸਤੋ ਤੁਹਾਡੇ ਆਪਣੇ YouTube channel ਤੇ Facebook page News Raj farm ਵਿੱਚ। ਸੋ ਦੋਸਤੋ, ਅੱਜ ਤੁਹਾਨੂੰ ਆਪਣੇ ਫਾਰਮ ਤੋਂ ਤਿੰਨ ਮੰਨ ਲਓ ਨਗੀਨੇ ਦਿਖਾਉਣ ਲੱਗੇ ਆ, ਦੋ niliravi ਦੇ, ਇੱਕ ਮੋਹਰਾ ਦੇ ਵਿੱਚ। ਦੋਸਤੋ, ਦੋ ਥਣੀ ਕੱਟੀ ਦਿਖਾਵਾਂਗੇ ਤੁਹਾਨੂੰ। ਨਾਮ ਤੇ ਐਡਰੈਸ ਨੋਟ ਕਰ ਲਿਓ। ਨਾਮ ਅਮਨਦੀਪ ਸਿੰਘ, ਪਿੰਡ ਕਾਲੀਆਂ ਵਾਲਾ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ। ਸੋ ਮੋਬਾਈਲ ਨੰਬਰ ਦੋਸਤੋ 8427641030 ਆ। ਬਾਕੀ ਦੋਸਤੋ, ਅੱਜ ਤੁਹਾਨੂੰ ਆਪਾਂ ਤਿੰਨ ਐਨੀਮਲ ਦਿਖਾਉਣੇ ਆ। ਸੋ ਇੱਧਰ ਤੁਸੀਂ ਝੋਟੀ ਦੇਖ ਸਕਦੇ ਆ, ਵਾਈਟ ਫੇਸ, 2 ਨੰਬਰ ਤੇ ਕੁੰਡੇ ਸਿੰਗਾਂ ਦੀ ਝੋਟੀ ਆ ਜਿਹੜੀ, ਤੇ 3 ਨੰਬਰ ਤੇ ਦੋਸਤੋ ਦੋ ਥਣੀ ਕੱਟੀ ਆ। ਤੇ ਇਹਨਾਂ ਦੀ ਤੁਹਾਨੂੰ ਕੱਲੀ ਕੱਲੀ ਦੀ ਡਿਟੇਲ, ਕੱਲੀ ਕੱਲੀ ਦੀ ਜਾਣਕਾਰੀ ਤੁਹਾਨੂੰ ਆਪਾਂ ਦਿਆਂਗੇ। ਸੋ ਆਹ ਸਾਹਮਣੇ ਦੇਖ ਸਕਦੇ ਤੁਸੀਂ ਵਾਈਟ ਫੇਸ ਆ। ਏਜ ਜਿਹੜੀ ਆ ਦੋਸਤੋ ਇਹਦੀ ਕੋਈ 1.5 ਸਾਲ ਆ, ਕੋਈ 20 ਕੁ ਮਹੀਨੇ, 1.5 ਪੌਣੇ 2 ਸਾਲ ਦੇ ਨੇੜੇ ਆ। ਸਿੰਗ ਵਾਈਟ ਆ, ਅੱਖ niliravi, ਜ਼ਬਾਨ ਗੁਲਾਬੀ, ਇੱਕ ਸਿੰਗ ਵੀ ਵਾਈਟ ਆ। ਤੁਸੀਂ ਇਹਦੀ ਸੂ ਤੇ ਨਿਸ਼ਾਨ ਦੇਖ ਸਕਦੇ ਆ, ਜਿਹੜਾ ਪਿੱਛੇ ਵਾਈਟ ਸੂ ਉੱਪਰ ਵੀ ਨਿਸ਼ਾਨ ਆ ਦੋਸਤੋ। ਬਾਕੀ ਇਹਦੇ ਥਣ, ਜਿਹੜੇ ਵੀਰ ਕਹਿੰਦੇ ਸਾਨੂੰ ਥਣ ਵੀ ਗੁਲਾਬੀ ਚਾਹੀਦੇ ਆ ਦੋਸਤੋ, ਆ ਦੇਖ ਸਕਦੇ ਤੁਸੀਂ। ਬਸ ਪੁੱਤ ਓਏ, ਆ ਦੋ ਥਣ ਗੁਲਾਬੀ ਆ ਇਹਦੇ ਦੋਸਤੋ ਤੇ ਦੋ ਬਲੈਕ ਆ। ਸੋ ਆ ਕਰਿਓ ਚੈੱਕ। ਸੋ ਦੇਖ ਸਕਦੇ ਤੁਸੀਂ ਦੋ ਥਣ ਜਿਹੜੇ ਇਹਦੇ ਵਾਈਟ ਤੇ ਦੋ ਬਲੈਕ ਆ, ਦੋਨੋਂ ਪਾਸੇ, ਇੱਕ ਅਗਲਾ ਇੱਕ ਪਿਛਲਾ। ਬਹੁਤ ਹੀ ਘੈਂਟ ਲੱਗਣਗੇ ਜਦੋਂ ਇਹ ਤਿਆਰ ਹੋਊਗੀ। ਤੇ ਸੂ ਤੋਂ ਥੱਲੇ ਆ ਦੋਸਤੋ ਆ ਜਿਹੜੇ ਬਟਨ ਆ ਤੁਸੀਂ ਦੇਖ ਸਕਦੇ ਆ, ਇਹ ਵੀ ਦੁਧਾਰੂ ਪਸ਼ੂ ਦੀ ਨਿਸ਼ਾਨੀ ਹੁੰਦੀ ਆ। ਤੁਹਾਨੂੰ ਤੋਰ ਕੇ ਦਿਖਾਉਣੇ ਆ ਝੋਟੀ ਹੁਣ ਇਹ, ਇਹਦੀ ਤੋਰ ਚੈੱਕ ਕਰ ਲਿਓ ਤੇ ਤਾਂ ਜੋ ਕਿ ਤੁਹਾਨੂੰ ਵੀ ਇਹਦੇ ਕੱਦ ਕਾਠ ਦਾ, ਤੁਰਦੀ ਦਾ ਅੰਦਾਜ਼ਾ ਹੋ ਸਕੇ। ਬਹੁਤੇ ਵੀਰਾਂ ਨੇ ਇਹ ਡਿਮਾਂਡ ਕਰੀ ਕਿ ਵੀਰੇ ਤੋਰ ਕੇ ਵੀਡੀਓ ਜ਼ਰੂਰ ਪਾਇਆ ਕਰੋ। ਤੇ ਬਾਕੀ ਇਹ ਸਰਕਾਰੀ ਸੀਮਨ ਦੀ ਆ ਦੋਸਤੋ। ਤੁਸੀਂ ਹਰ ਟਾਈਮ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਆ ਤੇ ਤੁਸੀਂ ਆਪਦੇ ਹਿਸਾਬ ਨਾਲ ਦੇਖ ਲਿਓ ਵੀ ਇਹ ਕਿਹੜੇ ਸਾਹਨ ਦੀ ਹੋ ਸਕਦੀ ਆ। ਸੋ ਆਪਣਾ ਵਪਾਰ ਦਾ ਕੰਮ ਆ, ਆਪਾਂ ਨੂੰ ਬਥੇਰੇ ਕੁਛ ਕਹਿੰਦੇ ਆ, ਆਪਾਂ ਕਿਸੇ ਦਾ ਸਾਹਣ ਦਾ ਜੇ ਕਨਫਰਮ ਹੋਵੇ ਪੂਰਾ ਫੇਰ ਹੀ ਨਾਂ ਲੈਂਦੇ ਆ, ਨਹੀਂ ਤਾਂ ਨਹੀਂ ਲੈਂਦੇ। ਸੋ ਜਿਹੜੇ ਸਾਹਨਾਂ ਦਾ ਕਲੀਅਰ ਹੋ ਜੇ ਫਿਰ ਉਹਦਾ ਆਪਾਂ ਦੱਸ ਦਿੰਦੇ ਹੁੰਦੇ ਆ। ਬਾਕੀ ਜ਼ਿਆਦਾਤਰ ਜਦੋਂ ਏਡੀ ਝੋਟੀ ਹੋ ਜਾਂਦੀ ਆ ਦੋਸਤੋ, ਕਈ ਵਾਰ ਕੀ ਹੁੰਦਾ, ਕਈ ਵਾਰੀ ਘਰ ਦੇ ਸੀਮਨ ਲਵਾ ਕੇ ਵੀ ਭੁੱਲ ਜਾਂਦੇ ਆ, ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ। ਸੋ ਇਹਦੀ ਕੱਦ ਕਾਠੀ ਦੇਖ ਸਕਦੇ ਆ, ਪੂਰੀ ਪਜੱਤ ਝੋਟੀ ਬਣੀ ਪਈ ਆ। ਕੋਈ 3 ਕੁ ਮਹੀਨੇ 4 ਮਹੀਨੇ ਦੀ ਸੇਵਾ ਕਰਕੇ ਤੇ ਇਹਨੂੰ ਗੱਭਣ ਕਰਵਾ ਸਕਦਾ ਕੋਈ ਵੀਰ। ਬਾਕੀ ਮਦਰ ਮਿਲਕ ਰਿਕਾਰਡ ਜਿਹੜਾ ਦੋਸਤੋ ਇਹਦਾ ਆਪਾਂ ਨੂੰ 13-14 ਲੀਟਰ ਦੱਸਿਆ ਗਿਆ। ਬਾਕੀ ਤੁਸੀਂ ਆਪਦੀ ਨਿਰਖ ਪਰਖ ਕਰਕੇ ਇਹਨੂੰ ਖਰੀਦ ਸਕਦੇ ਆ। ਸੋ ਇਸ ਤੋਂ ਅੱਗੇ 2 ਨੰਬਰ ਤੇ ਜਿਹੜੀ ਝੋਟੀ ਆ ਦੋਸਤੋ, ਇਹ 2 ਸਾਲ ਦੀ ਏਜ ਆ, ਬਿਲਕੁਲ ਕੁੰਡੇ ਸਿੰਗਾਂ ਦੇ ਵਿੱਚ, ਸਟ੍ਰੇਟ ਪਟਾ, niliravi ਵਾਲੀ ਅੱਖ ਲੱਗੀ ਤੁਸੀਂ ਦੇਖ ਸਕਦੇ ਆ। ਜ਼ਬਾਨ ਗੁਲਾਬੀ ਆ ਦੋਸਤੋ, ਦੰਦਾਂ ਤੋਂ ਖੀਰੀ ਆ। ਆਹ ਤੁਸੀਂ ਇਹਦਾ ਸਿੰਗ ਦੇਖ ਸਕਦੇ ਆ, ਬਿਲਕੁਲ ਮੱਥੇ 'ਚ ਖੁੱਬੇ ਪਏ ਆ, ਇਹੋ ਜਿਹੇ ਸਿੰਗ ਲੱਗੇ ਹੋਏ ਆ ਕਰਮ ਵਾਲੀ ਨੂੰ। ਬਾਕੀ ਦੋਸਤੋ, ਇਹਦੇ ਮੈਂ ਤੁਹਾਨੂੰ ਅਡਰ ਦਿਖਾਉਣਾ। ਸੂ ਉੱਪਰ ਪਹਿਲਾ ਨਿਸ਼ਾਨ ਦੇਖ ਲਓ। ਬਾਕੀ ਆਹ ਇਹਦਾ ਅਡਰ ਆ ਦੋਸਤੋ, ਆਹ ਝੋਲੀ ਕਰਿਓ ਚੈੱਕ। ਕੱਲਾ ਕੱਲਾ ਥਣ ਆ ਦੋਸਤੋ ਜਿਹੜਾ ਮੰਨ ਲਓ ਇਹਨੂੰ ਲੱਗਾ ਖੜਾ, ਚਾਰੇ ਪੀੜ੍ਹੀ ਦੇ ਪਾਵਿਆਂ ਵਰਗੇ। ਤੇ ਗੈਪ ਤੁਸੀਂ ਚੈੱਕ ਕਰ ਲਿਓ ਦੋਸਤੋ, ਆਹ ਜਿਹੜਾ ਗੈਪ ਆ ਇਹ ਆਮ ਝੋਟੀਆਂ ਦੇ ਨਹੀਂ ਤੁਹਾਨੂੰ ਦੇਖਣ ਨੂੰ ਮਿਲੂਗਾ। ਇਹ ਵੀ ਸਰਕਾਰੀ ਸੀਮਨ ਦੀ ਆ, ਕਿਹੜੇ ਦੀ ਆ ਹਜੇ ਕਨਫਰਮ ਨਹੀਂ। ਬਾਕੀ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ ਦੋਸਤੋ, ਤੋਰ ਕੇ ਇਹਦੀ ਚਾਲ ਤੇ ਇਹਦਾ ਬਾਡੀ ਸਟਰਕਚਰ ਦਾ ਪਤਾ ਲੱਗ ਜੂ ਤੁਹਾਨੂੰ। ਸੋ ਇਹਦਾ ਵੀ ਗੇੜਾ ਤੁਹਾਨੂੰ ਕਢਾ ਦਿੰਨੇ ਆ। ਬਹੁਤ ਚੰਗੀ ਝੋਟੀ ਆ। ਬਾਕੀ ਤੁਸੀਂ ਆਪਦੀ ਦੋਸਤ ਸੋਹਣਿਓ ਸੱਜਣੋ ਪਰਖ ਕਰਕੇ ਇਹਨੂੰ ਖਰੀਦ ਸਕਦੇ ਆ। ਚਾਰੇ ਪੈਰਾਂ ਤੇ ਬਿਲਕੁਲ ਜਾਇਜ਼ ਮਾਰਕਿੰਗ ਆ। ਪਰਾਂ ਨੂੰ ਲੰਮੀ ਤੋਰ ਦੇ। ਸੋ ਆਹ ਕੱਦ ਕਾਠ ਤੇ ਇਹਦਾ ਤੁਸੀਂ ਮੰਨ ਲਓ ਤੋਰ ਚੈੱਕ ਕਰ ਲਿਓ ਦੋਸਤੋ, ਬਿਲਕੁਲ ਸਿੰਗਲ ਹੱਡੀ ਆ, ਘੁਮਾ ਲਿਓ ਵੀ। ਸੋ ਤੁਹਾਨੂੰ ਤੋਰ ਕੇ ਦੋਸਤੋ ਦਿਖਾ ਦਿੱਤੀ ਆ ਝੋਟੀ। ਬਾਕੀ ਤੁਸੀਂ ਆ ਦੇਖ ਸਕਦੇ ਆ, ਇਹਦਾ ਫੇਸ ਫੂਸ ਐ ਚੰਗੀ ਤਰ੍ਹਾਂ ਚੈੱਕ ਕਰ ਲਿਓ, ਅੱਖਾਂ ਇਹਦੀਆਂ ਬਹੁਤ ਹੀ ਚੰਗੀਆਂ ਆ। ਬਾਕੀ ਦੋਸਤੋ, ਆਪਦੀ ਸਮਝ ਮੁਤਾਬਕ ਤੁਸੀਂ ਇਹਨੂੰ ਖਰੀਦ ਸਕਦੇ ਆ। ਸੋ ਕਰਿਓ ਦੋਸਤੋ ਇਹਦੀ ਤੋਰ ਚੈੱਕ, ਬਿਲਕੁਲ ਪੂਛ ਜਿਹੜੀ ਅੱਧਿਓਂ ਜ਼ਿਆਦਾ ਵਾਈਟ ਆ ਤੇ ਸਿੰਗਲ ਹੱਡੀ ਦੀ ਆ ਝੋਟੀ ਦੋਸਤੋ ਇਹ। ਬਾਕੀ ਤੁਹਾਡੇ ਸਾਹਮਣੇ ਆ, ਜਿਹੜੇ ਵੀਰ ਪਜੱਤ ਝੋਟੀ ਮੰਗਦੇ ਸੀ ਕਿ ਸਾਨੂੰ ਕੋਈ ਗੱਭਣ ਹੋਣ ਦੇ ਲਾਇਕ, ਗੱਭਣ ਹੋਣ ਦੀ ਵੱਤ ਦੇ ਨੇੜੇ ਝੋਟੀ ਦਵਾਓ, ਤਾਂ ਦੋਸਤੋ ਹੁਣ ਬਿਲਕੁਲ ਖੀਰੀ ਆ ਦੋਸਤੋ, ਥੱਲੇ ਧੁੰਨ ਤੇ ਵੀ ਵਾਈਟ ਨਿਸ਼ਾਨ ਆ ਤੇ ਸੂ ਉੱਪਰ ਵੀ ਆ। ਸੋ ਇਸ ਤੋਂ ਅੱਗੇ ਤੁਹਾਨੂੰ ਇੱਕ ਨੁਕਰੀ ਘੋੜੀ ਵਰਗੀ ਕੱਟੀ ਦਿਖਾਉਣੀ ਆ। ਤੁਸੀਂ ਇਹਨੂੰ ਦੇਖ ਕੇ ਆਪੇ ਆਪ ਹੀ ਕਹੋਗੇ ਕਿ ਵਾਕਿਆ ਵੀਰੇ ਜਿਹੜੀ ਤੇਰੀ ਚੁਆਇਸ ਆ, ਪਰਖ ਠੀਕ ਆ। ਆਪਾਂ ਵੈਸੇ ਤਾਂ ਮੋਹਰਾ ਦੀ ਕੱਟੀ ਕਿਸੇ ਦੀ ਖਰੀਦਦੇ ਨਹੀਂ, ਤੇ ਜੇ ਰਿਕਾਰਡ ਵਾਲੀ ਹੋਊਗੀ ਤੇ ਖਰੀਦਣੀ ਆ, ਨਹੀਂ ਤਾਂ ਨਹੀਂ। ਅਰਜਨ ਕੁੰਗੜ ਦਾ ਬੱਚਾ ਦਿਖਾਉਣ ਲੱਗੇ ਆ ਦੋਸਤੋ। ਹਰਿਆਣੇ ਦੇ ਵਿੱਚੋਂ ਇਹਦੀ ਮਦਰ ਆਈ ਸੀ, ਉਹਦੇ ਪਿੱਛੇ ਆਈ ਸੀਗੀ। ਤਾਂ ਇਹ ਕੁਦਰਤ ਨੇ ਇਹਨੂੰ ਬਣਾਉਣ ਵਿੱਚ ਬੜੇ ਜਿਵੇਂ ਕਹਿਣ ਤੋਂ ਭਾਵ ਵੀ ਰੀਝਾਂ ਨਾਲ ਬਣਾਇਆ। ਤੁਸੀਂ ਦੇਖ ਸਕਦੇ ਇਹਦਾ ਸਟਰਕਚਰ, ਇਹਦੇ ਨਿੱਕੇ ਨਿੱਕੇ ਪੈਰ ਜਿਵੇਂ ਘੋੜੀ ਦੇ ਹੁੰਦੇ ਆ। ਐਵੇਂ ਨਹੀਂ ਕਿਹਾ, ਜਿਹੜੀ ਗੱਲ ਕਹਿਣ ਦੀ ਹੁੰਦੀ ਆ ਦੋਸਤੋ, ਉਹਨੂੰ ਕਿਹਾ ਜਾਂਦਾ ਵਾ। ਆਹ ਤੁਸੀਂ ਦੇਖ ਸਕਦੇ ਆ। ਬਾਕੀ ਇਹਦੇ ਦੋ ਥਣ ਆ ਮਿੱਤਰੋ, ਦੁੱਲ ਆ ਇਹ, ਜਮਾਂਦਰੂ ਦੁੱਲ ਆ। ਤੇ ਜਿਹੜੇ ਇਹਦੇ ਸੂ ਦੇ ਥੱਲੇ ਆ ਬਟਨ ਲੱਗੇ ਹੋਏ ਨਾ, ਜਿਹੜੇ ਮੇਰੇ ਵੀਰ ਖਿਡਾਰੀ ਉਹਨਾਂ ਨੂੰ ਪਤਾ ਲੱਗ ਜੂ ਕਿ ਆਹ ਜਿਹੜੇ ਬਟਨ ਹੁੰਦੇ ਆ ਦੋਸਤੋ, ਇਹ ਦੁੱਧ ਵਾਲੇ ਪਹੂ ਦੀ ਨਿਸ਼ਾਨੀ ਹੁੰਦੀ ਆ। ਤੇ ਆਹ ਤੁਸੀਂ ਦੇਖ ਲਓ, ਇਹਦੇ ਦੋ ਥਣ ਆ ਮਿੱਤਰੋ, ਕੱਲਾ ਕੱਲਾ ਥਣ ਆ ਤੇ ਥਣਾਂ 'ਚ ਗੈਪ ਵੀ ਪੂਰਾ ਤੇ ਜਮਾਂਦਰੂ ਜਿਹੜੇ ਦੋਸਤੋ ਇਹ ਦੋ ਥਣ ਆ। ਬਾਕੀ ਆਹ ਜਿਹੜੀ ਚੀਜ਼ ਆ ਦੋਸਤੋ, ਇਹ ਜਿਹੜੀ ਸੂ ਤੋਂ ਪਿੱਛੇ ਨੂੰ ਆ, ਜਿਹੜੇ ਵੀਰ ਖਿਡਾਰੀ ਉਹਨਾਂ ਨੂੰ ਪਤਾ ਕਿ ਜਦੋਂ ਇਹ ਪਸ਼ੂ ਤਿਆਰ ਹੁੰਦਾ ਵਾ ਤੇ ਚੱਡਾ ਸਾਰਾ ਪਿੱਛੇ ਨੂੰ ਕੱਢਦਾ ਇਹ। ਸੋ ਇਹਨੂੰ ਤੋਰ ਕੇ ਵਿਖਾ ਦਈਏ। ਸੋ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਸੱਜਣੋ ਹੁਣ। ਸੋ ਗੇੜਾ ਕਢਾ ਦੇ।
ਇਧਰਲੇ ਪਾਸਿਓਂ ਤੁਹਾਨੂੰ ਆਪਾਂ ਹੁਣ ਤੋਰ ਕੇ ਦਿਖਾ ਦਿੰਨੇ ਆ ਝੋਟੀ, ਤੇ ਤੁਸੀਂ ਆ ਦੇਖ ਲਿਓ, ਇਹਦਾ ਸਿੰਗ ਦੇਖ ਲਿਓ। ਸਿੰਗ ਬਿਲਕੁਲ ਨਿੱਕਾ ਨਿੱਕਾ ਤੇ ਫੇਸ ਜਿਹੜਾ ਬਿਲਕੁਲ ਛੋਟਾ ਜਿਹਾ ਫੇਸ ਆ, ਜਿਵੇਂ ਕੌਲੇ 'ਚ ਪਾਣੀ ਪਿਆ ਲਓ, ਇਹੋ ਜਿਹੀ ਕੱਟੀ ਆ ਦੋਸਤੋ। ਤੇ ਇਹਦਾ ਪਿੱਠ ਪੁੜਾ ਤੁਸੀਂ ਚੈੱਕ ਕਰ ਲਿਓ, ਤੁਹਾਨੂੰ ਅੰਦਾਜ਼ਾ ਹੋ ਜੂ ਵੀ ਇਹ ਕੱਟੀ ਦੁੱਧ ਤੇ ਪਲੀ ਹੋਈ ਆ। ਅਰਜਨ ਕੁੰਗੜ ਦੀ ਕੱਟੀ ਆ ਸੱਜਣੋ। ਤੇ ਜਿਹੜਾ ਮੰਨ ਲਓ ਇਹਦੇ ਥੱਲੇ, ਇਹਦੀ ਮਾਂ ਥੱਲੇ ਦੁੱਧ ਸੀ 14, 14.5 ਕਿਲੋ ਦੁੱਧ ਸੀਗਾ। ਬਾਕੀ ਝੋਟੀ ਉਹ ਵੀ ਚੰਗੀ ਸੀਗੀ, ਕਹਿੰਦੇ ਉੱਥੇ 17, 18 ਕਿਲੋ ਦੀ ਮਾਲਕਣ ਸੀ, ਜਦੋਂ ਇੱਧਰ ਆਈ ਥੋੜਾ ਜਿਹਾ ਦੁੱਧ ਉਹ ਘਟਾ ਗਈ ਸੀਗੀ। 14, 14.5, 15 ਤੱਕ ਅਸੀਂ ਇੱਥੇ ਚੋਇਆ। ਬਾਕੀ ਦੱਸਦੀ ਆ ਦੋਸਤੋ, ਚੰਗਾ ਲਾਣਾ ਘਰਾਣਾ ਵਾ, ਤਾਂ ਹੀ ਦੋਸਤੋ ਇਹਦਾ ਬੋਡੀ ਸਟਰਕਚਰ, ਇਹਦੀ ਡੀਲ ਡੋਲ ਦੱਸਦੀ ਆ ਵੀ ਮੈਂ ਕਿਸੇ ਚੰਗੇ ਘਰਾਣੇ ਦੀ ਆ। ਬਾਕੀ ਦੋਸਤੋ, ਤੁਸੀਂ ਮੇਰੇ ਨਾਲੋਂ ਜ਼ਿਆਦਾ ਪਰਖੂ ਵੀ ਖਿਡਾਰੀ ਆ ਜਿਹੜੇ ਹਰ ਟਾਈਮ ਸੋਸ਼ਲ ਮੀਡੀਆ ਤੇ ਰਹਿੰਦੇ ਆ, ਤੇ ਉਹ ਐਸਟੀਮੇਟ ਵੀ ਲਾ ਗਏ ਹੋਣਗੇ ਕਿ ਕਿਹੜਾ ਸਾਹਣ ਕਿੱਦਾਂ ਦੇ ਬੱਚੇ ਪਾਉਂਦਾ ਆ। ਬਾਕੀ ਪਲੀ ਆ, ਤੁਸੀਂ ਦੇਖ ਸਕਦੇ ਆ, ਕੋਈ ਲਿੱਸੀ ਨਹੀਂ, ਕੋਈ ਫਿੱਕੀ ਨਹੀਂ। ਤੇ ਖਾਸ ਕਰਕੇ ਮੋਹਰਾ ਦੇ ਵਿੱਚ ਤਾਂ ਕੱਟੀਆਂ ਉਹੀ ਮੈਂ ਹੱਥ ਪਾਉਣਾ ਜਿਹੜੀਆਂ ਫੁੱਲ ਰਿਕਾਰਡ ਵਾਲੀਆਂ ਹੋਣ, ਨਹੀਂ ਤਾਂ ਲੈਂਦੇ ਨਹੀਂ। ਕੱਟੀ ਮੋਹਰਾ ਦੀ ਹੋ ਗਈ ਤੇ ਕੱਟਾ niliravi ਦਾ ਹੋ ਗਿਆ। ਜਿਹਦਾ ਰਿਕਾਰਡ ਨਹੀਂ ਪਤਾ ਆਪਣੇ ਲਈ ਉਹ ਮਿੱਟੀ ਆ, ਜਿਹਦਾ ਰਿਕਾਰਡ ਪਤਾ ਆਪਣੇ ਲਈ ਉਹ ਹੀਰਾ ਵਾ। ਸੋ ਬਾਕੀ ਹੋ ਸਕਦਾ ਇਹ ਗੱਲ ਕਿਸੇ ਨੂੰ ਚੁੱਭੇ ਵੀ, ਕਿਉਂਕਿ ਮੈਂ ਇਹ ਸੱਚਾਈ ਆ ਕਿ ਜੇ ਝੋਟਾ ਕੱਟਾ ਤੁਸੀਂ ਲੈਣਾ ਵਾ, ਜੇ ਤੁਹਾਨੂੰ ਰਿਕਾਰਡ ਹੀ ਨਹੀਂ ਪਤਾ, ਫਿਰ ਉਹ ਕੱਟਾ ਲੈਣ ਦਾ ਦੋਸਤੋ ਕੋਈ ਬਹੁਤਾ ਫਾਇਦਾ ਨਹੀਂ ਹੁੰਦਾ। ਇਹ ਗੱਲ ਤੁਸੀਂ ਵੀ ਜਾਣਦੇ ਆ ਤੇ ਮੈਂ ਵੀ ਜਾਣਦਾ। ਬਾਕੀ ਦੋਸਤੋ ਚਲੋ ਤੁਸੀਂ ਸਿਆਣੇ ਆ, ਸਮਝਦਾਰ ਆ, ਮੈਂ ਕੋਈ ਇਹ ਚੀਜ਼ ਦੀ ਕਮਿਟਮੈਂਟ ਨਹੀਂ ਕਰਦਾ ਕਿ ਕਈ ਵਾਰੀ ਚੰਗੇ ਵੀ ਮਿਲ ਜਾਂਦੇ ਜਿਹਦਾ ਰਿਕਾਰਡ ਨਹੀਂ ਪਤਾ ਹੁੰਦਾ, ਆਪਦੀ ਸਮਝ ਨਾਲ ਪਸ਼ੂ ਖਰੀਦ ਲੈਂਦਾ ਬੰਦਾ। ਸੋ ਇਹ ਅੱਜ ਆਪਣੇ ਕੋਲੇ ਤਿੰਨ ਨਗ ਆ, ਤਿੰਨਾਂ ਦਾ ਜਿਹੜਾ ਮੁੱਲ ਆ ਦੋਸਤੋ 1,15,000 ਰੁਪਈਆ ਵਾ ਤਿੰਨੇ ਝੋਟੀਆਂ ਦਾ। ਬਾਕੀ ਜੇ ਕਿਸੇ ਮੇਰੇ ਵੀਰ ਨੂੰ ਇਹ ਪਸੰਦ ਆਉਣ ਤਾਂ ਫੋਨ ਦੇ ਵਿੱਚ ਹੀ, ਵੀਡੀਓ ਦੇ ਵਿੱਚ ਹੀ ਜਿਹੜੇ ਤੁਹਾਨੂੰ ਰੇਟ ਦੱਸ ਦਿੱਤੇ ਆ ਭਰਾਵੋ, ਜੇ ਕਿਸੇ ਨੂੰ ਪਸੰਦ ਆਏ ਤਾਂ ਕਰ ਲਿਓ ਸੰਪਰਕ, ਤੇ ਜੇ ਨਾ ਆਏ ਚਲੋ ਫਿਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੈਗੀ ਹੈਗੀ ਆ, ਤੁਸੀਂ ਕਿੱਥੋਂ ਮਰਜ਼ੀ ਖਰੀਦ ਲਿਓ। ਤੇ ਜੇ ਕੋਈ ਕਮੀ ਪੇਸ਼ੀ ਲੱਗੀ ਤਾਂ ਵੀ ਦੱਸ ਦਿਆ ਕਰੋ ਸੱਜਣੋ ਵੀ ਆਹ ਵੀਰੇ ਤੇਰੀ, ਕਮੈਂਟਾਂ 'ਚ ਦੱਸ ਦਿਆ ਕਰੋ ਵੀਰੇ ਵੀ ਆਹ ਤੇਰੀ ਝੋਟੀ 'ਚ ਕਮੀ ਪੇਸ਼ੀ ਆ। ਤੁਹਾਡਾ ਲਾਂਭਾ, ਤੁਹਾਡੀ ਮੰਨ ਲਓ ਕਮਿਟਮੈਂਟ ਕੀਤੀ ਸਿਰ ਮੱਥੇ ਆ, ਕਦੇ ਵੀ ਆਪਾਂ ਉਹ 'ਤੇ ਕਿੰਤੂ ਪਰੰਤੂ ਨਹੀਂ ਕਰਦੇ, ਇਹ ਗੱਲ ਦਾ ਤੁਹਾਨੂੰ ਵੀ ਪਤਾ ਵਾ। ਜਿਹੜੀ ਪਬਲਿਕ ਹੁੰਦੀ ਆ, ਜਿਹੜੇ ਯੂਟਿਊਬਰ ਲਈ ਜਿਹੜੀ ਇਹ ਪਰਿਵਾਰ ਹੀ ਹੁੰਦਾ ਵਾ। ਬਾਕੀ ਕਮੀ ਪੇਸ਼ੀ ਹੋ ਸਕਦਾ ਕੋਈ ਰਹਿ ਗਈ ਹੋਵੇ ਤਾਂ ਆਪਾਂ ਨੈਕਸਟ ਵੀਡੀਓ 'ਚੋਂ ਦੂਰ ਵੀ ਕਰ ਦਾਂਗੇ। ਇੱਕ ਜਿਹੜੀ ਗੱਲ ਮੇਰੇ ਕੋਲੇ ਆਈ ਸੀ ਕਿ ਵੀਰੇ ਤੋਰ ਕੇ ਦਿਖਾ ਦਿਆ ਕਰੋ, ਸੋ ਤੋਰ ਕੇ ਦਿਖਾ ਤੀਆਂ। ਆ ਜ਼ਬਾਨ ਦੇਖ ਸਕਦੇ ਝੋਟੀ ਦੀ, ਇਹਦੀ ਵੀ ਗੁਲਾਬੀ ਆ ਤੇ ਉਹਦੀ ਵੀ ਗੁਲਾਬੀ ਆ। ਬਾਕੀ ਦੋਸਤੋ ਜੇ ਕੋਈ ਹੋਰ ਐਕਸਟਰਾ ਵੀਡੀਓ ਚਾਹੀਦੀ ਹੋਈ ਤਾਂ ਉਹ ਵੀ ਦੱਸ ਦਿਓ। ਆਹ ਝੋਟੀ ਦਾ ਤੁਸੀਂ ਖੜਨ ਖੁੜਨ ਦਾ ਸਟਾਈਲ ਚੈੱਕ ਕਰ ਹੀ ਗਏ ਹੋਵੋਗੇ ਦੋਸਤੋ, ਇਹ ਕਿੱਦਾਂ ਦੀ ਆ। ਬਾਕੀ ਮੋਬਾਈਲ ਨੰਬਰ ਤੇ ਐਡਰੈਸ ਫੇਰ ਦੱਸ ਦਿੰਦਾ ਮੈਂ। ਅਮਨਦੀਪ ਸਿੰਘ ਆ, ਪਿੰਡ ਅਕਾਲੀਆਂ ਵਾਲਾ, ਧਰਮਕੋਟ, ਜ਼ਿਲ੍ਹਾ ਮੋਗਾ। ਸੋ ਆਪਣਾ YouTube ਤੇ Facebook page ਆ News Raj farm, mobile number 8427644030। ਸੋ ਧੰਨਵਾਦ ਸੱਜਣੋ, ਜਿਹੜੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਆ।